ਦੋਸਤੋ, ਮੈਂ Rajesh sharma Basant ritu YouTube channel ਤੋਂ ਇੱਕ ਵਾਰੀ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ। ਦਰਸ਼ਕੋ, ਕਿਵੇਂ ਹੋ? ਉਮੀਦ ਹੈ ਕਿ ਮੇਰੇ ਦਰਸ਼ਕ ਸਾਰੇ ਖੁਸ਼ ਹੋਣਗੇ, ਤੰਦਰੁਸਤ ਹੋਣਗੇ। ਦਰਸ਼ਕੋ, ਇਸ ਵੇਲੇ ਮੈਂ ਹਿੰਦੂ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਵਿਖੇ ਹਾਂ, ਜਿੱਥੇ ਕਿ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਜਰਸੀ ਵੰਡ ਸਮਾਰੋਹ ਸਾਡਾ ਐਨੂਅਲ ਸਾਲਾਨਾ ਫੰਕਸ਼ਨ ਹੁੰਦਾ ਹੈ, ਇਸ ਫੰਕਸ਼ਨ ਵਿੱਚ ਅਸੀਂ ਵੱਖ-ਵੱਖ ਸਰਕਾਰੀ ਸਕੂਲਾਂ ਦੇ ਲਗਭਗ 600-700 ਬੱਚੇ ਨੂੰ ਅਸੀਂ ਹਰ ਸਾਲ ਜਰਸੀ, ਸਰਦੀ ਦੇ ਮੌਸਮ 'ਚ ਜਰਸੀਆਂ ਇਨਾਮ ਦੇ ਵਜੋਂ ਵੰਡਦੇ ਹਾਂ, ਤਾਂ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ ਔਰ ਸਰਦੀ ਦਾ ਮੌਸਮ ਹੁੰਦਾ ਹੈ, ਉਸ ਦੇ ਮੁਤਾਬਕ ਹੀ ਅਸੀਂ ਇਹ ਇਨਾਮ ਵੰਡਦੇ ਹਾਂ। ਥੋੜ੍ਹੀ ਦੇਰ ਨੂੰ ਇੱਥੇ ਪ੍ਰੋਗਰਾਮ ਹੁਣ ਸ਼ੁਰੂ ਹੋਣ ਵਾਲਾ ਹੈ ਔਰ ਇੱਥੇ ਵੱਖ-ਵੱਖ ਸਕੂਲਾਂ ਤੋਂ ਬੱਚੇ ਔਰ ਟੀਚਰ ਸਾਹਿਬਾਨ ਪਹੁੰਚ ਚੁੱਕੇ ਨੇ ਔਰ ਥੋੜ੍ਹੀ ਦੇਰ ਤੱਕ ਸਾਡੇ ਜਿਹੜੇ ਗੈਸਟ ਨੇ, ਉਹ ਵੀ ਪਹੁੰਚਣ ਵਾਲੇ ਨੇ ਔਰ ਬਹੁਤ ਜਲਦੀ ਹੀ ਇਹ ਪ੍ਰੋਗਰਾਮ ਸ਼ੁਰੂ ਹੋਏਗਾ। ਬੜੇ ਸਿੰਪਲ ਵੇ ਦੇ ਨਾਲ ਦਰਸ਼ਕੋ, ਇਹ ਅਸੀਂ ਪ੍ਰੋਗਰਾਮ ਕਰਦੇ ਹਾਂ ਔਰ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਪਿਛਲੇ 30 ਸਾਲਾਂ ਤੋਂ ਇਹ ਮਾਨਵਤਾ ਦੀ ਸੇਵਾ ਔਰ ਇਹ ਬੱਚਿਆਂ ਦੀ ਸੇਵਾ, ਜਿਸ ਨੂੰ ਕਿ ਅਸੀਂ ਭਗਵਾਨ ਦਾ ਰੂਪ ਸਮਝਦੇ ਹਾਂ। ਬੱਚੇ ਭਗਵਾਨ ਦਾ ਰੂਪ ਨੇ। ਅਸੀਂ ਆਪਣੇ ਭਗਵਾਨ ਦੀ ਸੇਵਾ ਇਨਾਮ ਵਜੋਂ ਕੋਟੀਆਂ ਦੇ ਕੇ ਕਰਦੇ ਹਾਂ, ਤਾਂ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਜਾ ਸਕੇ। ਥੋੜ੍ਹੀ ਦੇਰ ਨੂੰ ਅਸੀਂ ਪ੍ਰੋਗਰਾਮ ਸ਼ੁਰੂ ਕਰਾਂਗੇ। ਸਾਰੇ ਬੱਚਿਆਂ ਨੂੰ ਰਿਕੁਐਸਟ ਹੈ ਕਿ ਜ਼ੋਰਦਾਰ ਤਾੜੀ ਲਗਾ ਦਿਓ ਪਲੀਜ਼।
ਗੁਰੂ ਨਾਨਕ ਨੇ ਲਿਆ ਅਵਤਾਰ ਵਿੱਚ ਨਨਕਾਣੇ ਦੇ ਆਇਆ ਹੈ। ਨਾਨਕੀ ਦਾ ਵੀਰ ਚਿਮ ਚਿਮ ਬਰਸੇ ਅੰਮ੍ਰਿਤ ਧਾਰ। ਗੁਰੂ ਨਾਨਕ ਨੇ ਲਿਆ ਅਵਤਾਰ ਵਿੱਚ ਨਨਕਾਣੇ ਦੇ ਆਇਆ ਹੈ। ਨਾਨਕੀ ਦਾ ਵੀਰ ਚਿਮ ਚਿਮ ਬਰਸੇ ਅੰਮ੍ਰਿਤ ਧਾਰ। ਧੰਨ ਧੰਨ ਮਾਤਾ ਜੀ ਨੇ ਬਾਲ ਐਸਾ ਜਾਇਆ, ਦੌਲਾ ਦਾਈ ਨੇ ਪਹਿਲਾਂ ਦਰਸ਼ਨ ਪਾਇਆ। ਧੰਨ ਧੰਨ ਮਾਤਾ ਜੀ ਨੇ ਬਾਲ ਐਸਾ ਜਾਇਆ, ਦੌਲਾ ਦਾਈ ਨੇ ਪਹਿਲਾਂ ਦਰਸ਼ਨ ਪਾਇਆ। ਹੋ ਗਈ ਚਰਨਾਂ ਤੋਂ ਬਲਿਹਾਰ, ਮੱਥਾ ਚੁੰਮੇ ਸੌ ਸੌ ਵਾਰ। ਹੋ ਗਈ ਚਰਨਾਂ ਤੋਂ ਬਲਿਹਾਰ, ਮੱਥਾ ਚੁੰਮੇ ਸੌ ਸੌ ਵਾਰ, ਵਿੱਚ ਨਨਕਾਣੇ ਦੇ ਆਇਆ ਹੈ। ਨਾਨਕੀ ਦਾ ਵੀਰ ਵਿੱਚ ਨਨਕਾਣੇ ਦੇ ਆਇਆ ਹੈ। ਨਾਨਕੀ ਦਾ ਵੀਰ ਚਿਮ ਚਿਮ ਬਰਸੇ ਅੰਮ੍ਰਿਤ ਧਾਰ। ਗੁਰੂ ਨਾਨਕ ਨੇ ਲਿਆ ਅਵਤਾਰ ਵਿੱਚ ਨਨਕਾਣੇ ਦੇ ਆਇਆ ਹੈ। ਨਾਨਕੀ ਦਾ ਵੀਰ, ਚਿਮ ਚਿਮ ਬਰਸੇ ਅੰਮ੍ਰਿਤ ਧਾਰ। ਦੌਲਾ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ, ਖਿੜ ਖਿੜ ਹੱਸਿਆ। ਦੌਲਾ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ, ਖਿੜ ਖਿੜ ਹੱਸਿਆ। ਤਾਂ ਕਰ ਲੋ ਚੱਲ ਕੇ ਦੀਦਾਰ, ਆਇਆ ਖੁਦ ਨਨਕਾਣ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਚਿਮ ਚਿਮ ਬਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਚਿਮ ਚਿਮ ਬਰਸੇ ਅੰਮ੍ਰਿਤ ਧਾਰ, ਗੁਰੂ ਨਾਨਕ ਨੇ ਲਿਆ ਅਵਤਾਰ, ਵਿੱਚ ਨਨਕਾਣੇ ਦੇ ਆਇਆ ਹੈ ਨਾਨਕੀ ਦਾ ਵੀਰ। ਚਿਮ ਚਿਮ ਬਰਸੇ ਅੰਮ੍ਰਿਤ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਰਿਤੂ ਯੂਥ ਕਲੱਬ ਤਿਰਪੀ ਪਟਿਆਲਾ ਤੇ Rajesh Sharma Basant ritu YouTube channel ਤੋਂ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਇਸ ਵੇਲੇ ਇਹ ਮੈਂ ਹਿੰਦੂ ਪਬਲਿਕ ਸਕੂਲ ਵਿਖੇ ਹਾਂ, ਜਿਹੜਾ ਕਿ ਮੇਰਾ ਸਕੂਲ ਹੈ। ਮੈਂ ਇਸ ਸਕੂਲ 'ਚ ਪੜ੍ਹਿਆ ਹਾਂ, ਮੈਂ ਇੱਥੋਂ 10ਵੀਂ ਪਾਸ ਆਊਟ ਕੀਤੀ ਹੈ। ਇਹ ਮੇਰੀ ਇੱਥੇ ਰੂਹ ਵਸਦੀ ਹੈ। ਮੈਂ ਇੱਕ ਇੱਕ ਕਣ ਦਾ ਵਾਕਫ ਹਾਂ ਇਸ Hindu Public High Senior Secondary School ਦੇ। ਬਹੁਤ ਇੱਥੇ ਦੇ ਟੀਚਰਾਂ ਦੀ ਮਾਰ ਵੀ ਖਾਈ ਹੈ। ਜੇ ਉਹਨਾਂ ਨੇ ਚੰਡਿਆ ਸੀ ਤਾਂ ਹੀ ਅੱਜ ਮੈਂ ਜ਼ਿੰਦਗੀ 'ਚ ਕਾਮਯਾਬ ਹੋਇਆ। ਤਾਂ ਮੈਂ ਇੱਕ ਤਾਂ ਰਿਕੁਐਸਟ ਕਰਾਂਗਾ, ਸਾਰੇ ਜਿਹੜੇ ਵੀ ਇਸ ਮੇਰੇ ਚੈਨਲ ਰਾਹੀਂ ਵਿਦਿਆਰਥੀ ਸੁਣਨਗੇ ਜਾਂ ਪੇਰੈਂਟਸ ਸੁਣਨਗੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਹਿੰਦੂ ਪਬਲਿਕ ਸਕੂਲ, ਜਿਹੜਾ ਕਿ ਸੀਨੀਅਰ ਸੈਕੰਡਰੀ ਸਕੂਲ ਹੈ, ਇੱਥੇ ਆਪਣੇ ਬੱਚਿਆਂ ਨੂੰ ਦਾਖਲ ਕਰਾਓ। ਬਹੁਤ ਪਿਆਰਾ ਸਕੂਲ ਹੈ, ਮੇਰਾ ਸਕੂਲ ਹੈ ਜਿੱਥੇ ਮੈਂ ਪੜ੍ਹਿਆ ਹਾਂ। ਤਾਂ ਦਰਸ਼ਕੋ, ਇਹ ਤਾਂ ਸਕੂਲ ਦੀ ਗੱਲ ਸੀ। ਕਲੱਬ ਦੇ ਬਾਰੇ ਦੱਸ ਦੇਵਾਂ ਕਿ ਅਸੀਂ ਹਾਲੇ ਤੱਕ 3.5 ਲੱਖ ਪੌਦੇ ਲਗਾ ਚੁੱਕੇ ਹਾਂ। ਗਰੀਬ ਲੜਕੀਆਂ ਦੀ ਸ਼ਾਦੀ 'ਚ ਮਦਦ ਕਰਦੇ ਹਾਂ, ਗਰੀਬ ਲੋਕਾਂ ਨੂੰ ਰਾਸ਼ਨ ਵੰਡਦੇ ਹਾਂ, ਅੱਖਾਂ ਦੇ ਆਪਰੇਸ਼ਨ ਕੈਂਪ ਲਾਉਂਦੇ ਹਾਂ, ਜਰਸੀਆਂ ਵੰਡਦੇ ਹਾਂ ਔਰ ਲੜਕੀਆਂ ਨੂੰ ਖਾਸ ਤੌਰ 'ਤੇ ਅਸੀਂ ਸੂਟ ਦਿੰਦੇ ਹਾਂ ਜਾਂ ਯੂਨੀਫਾਰਮ ਵਾਲੀ ਮਦਦ ਕਰਦੇ ਹਾਂ। ਇਹ ਸਾਰਾ ਕੰਮ ਅਸੀਂ ਪਰਮਾਤਮਾ ਦੇ ਚਰਨਾਂ ਦੀ ਓਟ ਲੈ ਕੇ ਸੇਵਾ ਕਰਦੇ ਹਾਂ। ਦਰਸ਼ਕੋ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਬਸੰਤ ਰਿਤੂ ਯੂਥ ਕਲੱਬ ਤਿਰਪੀ ਨਾਲ ਜੁੜ ਕੇ ਆਪਣੇ ਜੀਵਨ ਦਾ ਲਾਹਾ ਉਠਾਓ ਔਰ ਵੱਧ ਤੋਂ ਵੱਧ ਸੇਵਾ ਸਹਿਯੋਗ ਕਰਕੇ ਆਪਣੇ ਜੀਵਨ ਦਾ ਲਾਹਾ ਉਠਾਉਂਦੇ ਹੋਏ ਮਾਨਵਤਾ ਦੀ ਸੇਵਾ ਕਰੋ। ਜੈ ਹਿੰਦ ਦੋਸਤੋ।
ਮੁੱਖ ਮਹਿਮਾਨ, ਨਾਰਥ ਇੰਡੀਆ ਦੇ ਵਿੱਚ ਸਭ ਤੋਂ ਖੂਬਸੂਰਤ ਕਲੱਬ ਹੈ ਬਾਰਾਂਦਰੀ ਦੇ ਵਿੱਚ, ਰਜਿੰਦਰਾ ਜਿਮਖਾਨਾ ਐਂਡ ਬਿੰਦਰਾ ਕਲੱਬ ਦੇ ਪ੍ਰਧਾਨ ਤੇ ਸਟੇਟ ਬੈਂਕ ਆਫ ਪਟਿਆਲਾ ਤੋਂ ਬਤੌਰ DGM retire ਹੋਏ ਸ਼੍ਰੀ ਦੀਪਕ ਅੰਬਾਨੀ ਜੀ, ਇਸ ਕਲੱਬ ਦੇ ਪ੍ਰਧਾਨ ਸਾਹਿਬ ਸ਼੍ਰੀ Rajesh Sharma ਜੀ, ਬਸੰਤ ਰਿਤੂ ਕਲੱਬ ਦੇ ਹੋਰ ਮੈਂਬਰ ਸਾਹਿਬਾਨ, ਇਸ ਸਕੂਲ ਦੀ ਮੈਨੇਜਮੈਂਟ ਤੇ ਮੈਂਬਰ ਸਾਹਿਬਾਨ ਤੇ ਮੇਰੇ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ, ਪੂਜਣਯੋਗ ਟੀਚਰ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਬੜੇ ਲੰਬੇ ਸਮੇਂ ਤੋਂ ਰਜੇਸ਼ ਸ਼ਰਮਾ ਜੀ ਦੇ ਬਸੰਤ ਰਿਤੂ ਯੂਥ ਕਲੱਬ ਦੇ ਪ੍ਰੋਗਰਾਮ ਕਾਫੀ ਅਟੈਂਡ ਕਰਨ ਦਾ ਮੌਕਾ ਮਿਲਿਆ ਹੈ। ਬਹੁਤ ਹੀ ਸ਼ਲਾਘਾਯੋਗ ਕੰਮ ਇਹ ਆਪਣੇ ਸਮਾਜ ਲਈ, ਸੁਸਾਇਟੀ ਲਈ ਕਰ ਰਹੇ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਵੀ ਇਹ ਕਰਦੇ, ਆਮ ਤੌਰ ਤੇ ਲੋਕ ਦਾਨ ਪੁੰਨ ਕਰਦੇ ਆ, ਇਹ ਕਹਿੰਦੇ ਤੁਹਾਨੂੰ ਇਨਾਮ ਹੈ। ਜਿਹੜੇ ਤੁਸੀਂ ਬੱਚੇ ਆਉਂਦੇ ਹੋ ਇੱਥੇ, ਤੁਸੀਂ ਸਕੂਲ ਦੇ ਵਿੱਚ ਆਉਣ ਦੇ ਲਈ ਸਵੇਰੇ ਜਲਦੀ ਉੱਠ ਕੇ ਤਿਆਰ ਹੁੰਦੇ ਹੋ, ਨਹਾਉਂਦੇ ਹੋ, ਕੱਪੜੇ ਪਾਉਂਦੇ ਹੋ, ਆਉਂਦੇ ਹੋ, ਇਹ ਤੁਸੀਂ ਸੁਸਾਇਟੀ ਦਾ ਬੜਾ ਪਰਉਪਕਾਰ ਕਰਦੇ ਹੋ। ਇਸ ਕਰਕੇ ਤੁਹਾਨੂੰ ਇਨਾਮ ਦੇ ਰਹੇ ਹਾਂ ਵੀ ਤੁਸੀਂ ਤਿਆਰ ਹੋ ਕੇ ਡੇਲੀ ਸਕੂਲ 'ਚ ਆਓ, ਅੱਛਾ ਪੜ੍ਹੋ, ਅੱਛੇ ਰਿਜ਼ਲਟ ਲਓ ਤੇ ਤੁਸੀਂ ਆਪਣੇ ਕਲਾਸ ਦੇ ਵਿੱਚ ਫਸਟ ਆਓ ਤੇ ਬਹੁਤ ਹੀ ਅੱਗੇ ਵਧੋ। ਉਸ ਦੇ ਲਈ ਤੁਹਾਡੇ ਤੇ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਤੁਹਾਨੂੰ ਇਨਾਮ ਦੇ ਰਹੇ ਹਾਂ ਵੀ ਤੁਸੀਂ ਸਵੇਰੇ ਤਿਆਰ ਹੋ ਕੇ ਸਕੂਲ ਜਾਂਦੇ ਹੋ। ਇਸ ਦੇ ਲਈ ਮੈਂ ਇਸ ਕਲੱਬ ਦੀ ਬਹੁਤ ਬਹੁਤ ਸ਼ਲਾਘਾ ਕਰਦਾ। ਮੈਂ ਵੀ ਤੁਹਾਡੇ ਨਾਲ, ਤੁਹਾਡਾ ਸਕੂਲ ਤੇ ਐਡਿਡ ਸਕੂਲ ਹੈ, ਸਰਕਾਰ ਪਟਿਆਲੇ ਸ਼ਹਿਰ ਦੇ ਵਿੱਚ ਹੈ। ਮੇਰਾ ਪਿੰਡ ਇੱਥੋਂ 20 ਕਿਲੋਮੀਟਰ ਪੰਜੋਲਾ ਹੈ। ਅਸੀਂ ਸਰਕਾਰੀ ਸਕੂਲ ਦਾ ਮੈਂ ਵਿਦਿਆਰਥੀ ਹਾਂ। ਅਸੀਂ ਵੀ ਤੁਹਾਡੇ ਨਾਲ ਟਾਟਾਂ ਬੈਠ ਕੇ ਪੜ੍ਹੇ ਹਾਂ। ਜਿੱਦਾਂ ਰਜੇਸ਼ ਸ਼ਰਮਾ ਜੀ ਸਕੂਲ 'ਚ ਪੜ੍ਹ ਕੇ ਗਏ ਹੈ, ਇਹਨਾਂ ਸਕੂਲਾਂ ਦਾ ਇਤਿਹਾਸ ਬਹੁਤ ਪੁਰਾਣਾ ਤੇ ਬਹੁਤ ਹੀ ਪ੍ਰਾਪਤੀਆਂ ਇਸ ਸਕੂਲਾਂ ਦੀ ਹੈਗੀਆਂ। ਤੁਸੀਂ ਭਾਗਾਂ ਵਾਲੇ ਹੋ ਵੀ ਹਿੰਦੂ ਪਬਲਿਕ ਸਕੂਲ ਤ੍ਰਿਪੜੀ ਦੇ ਵਿਦਿਆਰਥੀ ਹੋ। ਆਪਣੇ ਆਪ ਨੂੰ ਕਦੇ ਮਹਿਸੂਸ ਨਾ ਕਰਿਓ ਵੀ ਜਿਹੜੇ YPS ਵਾਲੇ ਹੈ ਜਾਂ ਬ੍ਰਿਟਿਸ਼ ਕੋਐਡ ਸਕੂਲ ਵਾਲੇ ਬੱਚੇ ਆ, ਉਹ ਜ਼ਿਆਦਾ ਇੰਟੈਲੀਜੈਂਟ ਹੈ। ਆਪਾਂ ਉਹਨਾਂ ਨਾਲੋਂ ਕਿਤੋਂ ਵੱਧ ਇੰਟੈਲੀਜੈਂਟ ਹੈ। ਸਿਰਫ ਆਪਣਾ ਸਾਬਤ ਕਰਨਾ ਹੈ, ਆਪਾਂ ਨੇ ਪੜ੍ਹਾਈ ਤੇ ਫੋਕਸ ਕਰਨਾ, ਆਪਣੇ ਮਾਤਾ ਪਿਤਾ ਦਾ ਤੇ ICSE ਨਾਲੋਂ ਕਿਤੋਂ ਜ਼ਿਆਦਾ ਬਿਹਤਰ ਹੈ। ਜਦੋਂ ਹੁਣ ਪੁਰਾਣੀ ਗੱਲਾਂ ਯਾਦ ਕਰਦਾ, ਜਦੋਂ ਮੈਂ ਆਪਣੇ ਬਚਪਨ ਦੇ ਸਰਕਾਰੀ ਸਕੂਲ ਦੇ ਜਿਹੜਾ ਸਿਲੇਬਸ ਹੈ, ਜੇ ਉਹਨੂੰ ਧਿਆਨ ਨਾਲ ਦੇਖਾਂ, ਤਾਂ ਇਹੀ ਸਿਲੇਬਸ ਅੱਗੇ ਜਾ ਕੇ ਜਿਹੜੇ ਬੱਚੇ IIT ਕਰਦੇ ਆ, ਜਿਹੜੇ ਬੱਚੇ MBBS ਕਰਦੇ ਆ, ਡਾਕਟਰ ਬਣਦੇ ਆ, ਇੰਜੀਨੀਅਰ ਬਣਦੇ ਆ, ਉੱਥੇ ਸਿਲੇਬਸ ਇਹੀ ਆ, ਉਹਦਾ ਅੱਗੇ ਜਾ ਕੇ ਵਿਸਥਾਰ ਹੋ ਗਿਆ ਵੀ ਇਹ ਸਕੂਲ ਜਿਹੜਾ ਜਿੱਥੋਂ ਪੜ੍ਹ ਕੇ ਇੰਜੀਨੀਅਰ, ਡਾਕਟਰ, ਹੋ ਸਕਦਾ ਕੋਈ ਬਿਊਰੋਕਰੈਟ ਵੀ ਅੱਛੇ ਬਣੇ ਹੋਣ। ਅੱਜ ਤੋਂ ਕੀ ਤ੍ਰਿਪੜੀ ਸ਼ਹਿਰ ਦੇ ਵਿੱਚ ਸਕੂਲ ਹੋਵੇ, ਇੰਨਾ ਅੱਛਾ ਏਰੀਆ ਹੋਵੇ, ਛੋਟੇ ਛੋਟੇ 500 ਗਜ, 800 ਗਜ ਦੇ ਜਿਹੜੇ ਨਵੇਂ ਸਕੂਲ ਖੁੱਲ੍ਹ ਰਹੇ ਆ, ਉਹ ਸਕੂਲ ਗਿਣਵੇਂ ਦਿਨਾਂ 'ਚ ਕਿਤੇ ਅੱਗੇ ਚਲੇ ਜਾਂਦੇ ਆ, ਕਿਸੇ 500, 800, 1500 ਸਟਰੈਂਥ ਹੋ ਜਾਂਦੀ ਹੈ। ਕੋਈ ਨਾ ਕੋਈ ਕਾਰਨ ਹੋਏ ਹੋਣੇ ਆ। ਉਹਨਾਂ ਕਾਰਨਾਂ ਦੀ ਮੈਨੇਜਮੈਂਟ ਨੂੰ ਵੀ, ਟੀਚਰ ਸਾਹਿਬਾਨ ਨੂੰ ਵੀ ਘੋਖ ਕਰਨੀ ਚਾਹੀਦੀ ਹੈ। ਇਸ ਸਕੂਲ ਦੀ ਜਿਹੜੀ ਪੁਰਾਣੀ ਗਲੋਰੀ ਹੈ, ਕਿੱਦਾਂ ਵਾਪਸ ਆ ਸਕਦੀ ਹੈ? ਜੇਕਰ 18-20 ਟੀਚਰ ਹੈ ਔਰ ਬੱਚੇ 200 ਹੈ, ਤਾਂ ਜੇਕਰ ਟੀਚਰ ਸੋਚ ਲੈਣ ਵੀ ਮੈਂ ਆਪਣੀ ਕਲਾਸ ਦੇ ਇੱਕ ਜਾਂ ਦੋ ਵਿਦਿਆਰਥੀ ਨੂੰ ਕਾਮਯਾਬ ਕਰਨਾ ਕਿਸੇ ਨੂੰ, ਮੇਰਾ ਇੱਛਾ ਹੈ ਵੀ ਮੇਰਾ ਬੱਚਾ ਮੇਰੇ ਸਕੂਲ ਦਾ
शांति का, उन्नति का, प्यार का चमन, मेरा मुल्क, मेरा देश, मेरा ये वतन, शांति का, उन्नति का, प्यार का चमन, इसके वास्ते निसार है मेरा तन, मेरा मन। ऐ वतन, ऐ वतन, ऐ वतन, जाने मन, जाने मन, जाने मन। मेरा मुल्क, मेरा देश, मेरा ये वतन, शांति का, उन्नति का, प्यार का चमन, इसके वास्ते निसार है मेरा तन, मेरा मन, ऐ वतन, ऐ वतन, ऐ वतन।
ਆਓ ਗੱਲ ਕਰਦੇ ਹਾਂ ਸਕੂਲ ਦੇ ਪ੍ਰਿੰਸੀਪਲ ਸਾਹਿਬ ਨਾਲ, ਸਰਦਾਰ ਰਣਧੀਰ ਸਿੰਘ ਜੀ। ਪ੍ਰਿੰਸੀਪਲ ਸਾਹਿਬ, ਤੁਹਾਨੂੰ ਅਸੀਂ Rajesh Sharma Basant ritu YouTube channel ਤੋਂ ਅਤੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਸਾਡਾ ਸਾਲਾਨਾ ਫੰਕਸ਼ਨ ਹੁੰਦਾ, ਬੜਾ ਇੱਕ ਸਧਾਰਨ ਰੂਪ ਵਿੱਚ ਅਸੀਂ ਫੰਕਸ਼ਨ ਕਰਦੇ ਹਾਂ। ਅਸੀਂ ਬੱਚਿਆਂ ਨੂੰ ਭਗਵਾਨ ਦਾ ਰੂਪ ਮੰਨਦੇ ਹੋਏ ਉਹਨਾਂ ਨੂੰ ਅਸੀਂ ਸਰਦੀ ਤੋਂ ਬਚਣ ਲਈ ਇਨਾਮ ਦੇ ਤੌਰ 'ਤੇ ਅਸੀਂ ਜਰਸੀਆਂ ਵੰਡਦੇ ਹਾਂ ਔਰ ਤੁਹਾਡੇ ਸਕੂਲ 'ਚ ਇਹ ਪ੍ਰੋਗਰਾਮ ਅਸੀਂ ਰੱਖਿਆ। ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਬਸੰਤ ਰਿਤੂ ਯੂਥ ਕਲੱਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਸਕੂਲ ਇਸ ਕੰਮ ਵਾਸਤੇ ਚੁਣਿਆ ਕਿ ਗਰੀਬ ਬੱਚਿਆਂ ਦੀ ਮਦਦ ਕੀਤੀ ਜਾਵੇ, ਠੰਡ ਤੋਂ ਬਚਾਇਆ ਜਾਵੇ। ਇਹ ਤੁਹਾਡਾ ਬਹੁਤ ਵੱਡਾ ਉਪਰਾਲਾ ਹੈ। ਮੈਂ ਸਕੂਲ ਵੱਲੋਂ, ਆਪਣੀ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੀ ਆਇਆਂ ਕਰਦਾ।
ਦਰਸ਼ਕੋ, ਸਾਡੇ ਨਾਲ ਸਾਡੇ ਕਲੱਬ ਦੇ ਚੇਅਰਮੈਨ ਸਾਹਿਬ ਵੀ ਖੜ੍ਹੇ ਨੇ, ਸਾਡੇ ਕਲੱਬ ਦੇ ਜਨਰਲ ਸੈਕਟਰੀ ਅਮਰੀਸ਼ ਸ਼ਰਮਾ ਜੀ ਵੀ ਖੜ੍ਹੇ ਨੇ, ਸਾਡੇ ਫੌਜੀ ਸਾਹਿਬ ਵੀ ਖੜ੍ਹੇ ਨੇ, ਮੁਕੇਸ਼ ਜੀ, ਜਿਨ੍ਹਾਂ ਨੂੰ ਅਸੀਂ ਬੜੇ ਪਿਆਰ ਨਾਲ, ਸਤਿਕਾਰ ਦੇ ਨਾਲ, ਦਿਲੋਂ ਉਹਨਾਂ ਨੂੰ ਅਸੀਂ ਫੌਜੀ ਸਾਹਿਬ ਕਹਿੰਦੇ ਹਾਂ, ਕਿਉਂਕਿ ਉਹ ਸਾਡੇ ਸਭ ਤੋਂ ਜ਼ਿਆਦਾ ਐਕਟਿਵ ਮੈਂਬਰ ਨੇ, ਬਹੁਤ ਕੰਮ ਕਰਦੇ ਨੇ, ਬਹੁਤ ਕੰਮ ਕਰਦੇ ਨੇ। ਅਤੇ ਆਪਾਂ ਆਪਣੇ ਚੇਅਰਮੈਨ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਤੁਸੀਂ ਕਿਆ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜੀ, ਇਹ 30-32 ਸਾਲਾਂ ਤੋਂ ਸਾਡਾ ਸ਼ੁਰੂ ਕੀਤਾ ਹੋਇਆ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਾਰੇ ਲੋੜਵੰਦ ਬੱਚਿਆਂ ਨੂੰ ਸਰਦੀਆਂ ਤੋਂ ਬਚਣ ਲਈ ਵਰਦੀਆਂ ਦਿੰਦੇ ਹਾਂ, ਜਰਸੀਆਂ ਦਿੰਦੇ ਹਾਂ ਜੀ। ਜਦੋਂ ਸਾਡਾ ਇਹ ਪ੍ਰੋਗਰਾਮ ਖਤਮ ਹੋ ਜਾਂਦਾ ਜੀ, ਸਾਡਾ ਦੂਜਾ ਜਿਹੜਾ ਪ੍ਰੋਗਰਾਮ ਹੈ ਜੀ, ਉਹ ਮਾਰਚ ਦੇ ਮਹੀਨੇ ਜਦੋਂ ਬੱਚੇ ਨਵੀਆਂ ਕਲਾਸਾਂ ਵਿੱਚ ਜਾਂਦੇ ਹਨ, ਉਹਨੂੰ ਕਾਪੀਆਂ, ਕਿਤਾਬਾਂ, ਬੈਗ, ਵਰਦੀਆਂ ਦਿੰਦੇ ਹਾਂ ਜੀ। ਹੋਰ ਵੀ ਸਾਡੇ ਬਹੁਤ ਪ੍ਰੋਗਰਾਮ ਹਨ।
ਦਰਸ਼ਕੋ, ਮੈਂ ਦੱਸ ਦੇਵਾਂ ਕਿ ਸਾਡੇ ਬਹੁਤ ਪ੍ਰੋਗਰਾਮ ਚੱਲਦੇ ਨੇ, ਉਹ ਸਾਡੇ ਜਨਰਲ ਸੈਕਟਰੀ ਸਾਹਿਬ ਤੁਹਾਡੇ ਨਾਲ ਗੱਲ ਸ਼ੇਅਰ ਕਰਨਗੇ। ਸਾਡੇ ਅਮਰੀਸ਼ ਜੀ, ਤੁਹਾਨੂੰ ਬੇਨਤੀ ਹੈ ਕਿ ਤੁਸੀਂ ਦੇਖੋ, ਮਾਸਟਰ ਜੀ ਨੇ ਜਿਵੇਂ ਦੱਸਿਆ ਕਿ ਅਸੀਂ ਮਾਰਚ ਵਿੱਚ ਵਰਦੀਆਂ ਵੀ ਦਿੰਦੇ ਹਾਂ, ਲੜਕੀਆਂ ਨੂੰ ਸੂਟ ਵੀ ਦਿੰਦੇ ਹਾਂ, ਤੁਸੀਂ ਥੋੜ੍ਹਾ ਜਿਹਾ ਆਪਣੇ ਕਲੱਬ ਬਾਰੇ ਹੋਰ ਜਾਣਕਾਰੀ ਦੇਵੋ।
ਸਾਡੇ ਕਲੱਬ ਵੱਲੋਂ ਅੱਖਾਂ ਦਾ ਆਪਰੇਸ਼ਨ ਕੈਂਪ ਹਰ ਮਹੀਨੇ ਜਿਹੜੇ ਲਗਾਏ ਜਾ ਰਹੇ ਨੇ। ਜਿਹੜੇ ਜ਼ਰੂਰਤਮੰਦ ਲੋਕਾਂ ਨੂੰ, ਜਿਨ੍ਹਾਂ ਨੂੰ ਅੱਖਾਂ ਦੇ ਆਪਰੇਸ਼ਨ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਉਹਨਾਂ ਦੇ ਆਪਰੇਸ਼ਨ ਕਰਵਾਏ ਜਾ ਰਹੇ ਹਨ। ਅਤੇ ਮੈਂ ਸਾਰੇ ਸਮਾਜ ਦੇ ਜਿੰਨੇ ਵੀ ਮੈਂ ਸਾਰੇ ਲੋਕਾਂ ਨੂੰ ਮਤਲਬ ਬੇਨਤੀ ਕਰਦਾ ਕਿ
ਵੱਧ ਤੋਂ ਵੱਧ ਕਲੱਬ ਦਾ ਸਹਿਯੋਗ ਕਰਨ।
ਕਲੱਬ ਨੂੰ ਸਹਿਯੋਗ ਦੇਣ। ਇਹਦੇ ਲਈ ਅਸੀਂ ਇੱਕ ਸਕੈਨਰ ਜਿਹੜਾ ਹੈ ਬਣਾ ਦਿੱਤਾ ਗਿਆ ਹੈ, ਉਹ ਇਸ ਗਰੁੱਪ ਦੇ ਵਿੱਚ ਪਾਇਆ ਗਿਆ ਹੈ। ਜਿਹੜਾ ਵੀ ਜਿਹਨੂੰ ਜ਼ਰੂਰਤ ਫੰਡ ਦੇਣਾ ਚਾਹੁੰਦਾ, ਦੇ ਥਰੂ ਬੈਂਕ ਦੇ ਅਕਾਊਂਟ ਵਿੱਚ ਪਾ ਸਕਦਾ।
ਹਾਂ, ਜਿਹੜੇ ਵੀ ਇਨਸਾਨ ਫੰਡ ਦੇਣਾ ਚਾਹਣ, ਉਹ ਉਸ ਰਾਹੀਂ ਦੇ ਬਹੁਤ ਬਹੁਤ ਸ਼ੁਕਰੀਆ।
ਸਾਰਿਆਂ ਦਾ ਧੰਨਵਾਦ।
Thank you, thank you.
Principal, teacher ਸਾਹਿਬਾਨ ਦੇ ਔਰ ਸਾਡੀ ਮਾਰਕੀਟ ਦੇ ਪ੍ਰਧਾਨ ਸ੍ਰੀ ਯਸ਼ਪਾਲ ਜੀ ਔਰ ਇੱਥੇ ਆਏ ਸਾਰੇ ਪਤਵੰਤੇ ਸੱਜਣਾਂ ਦਾ ਮੈਂ ਬਹੁਤ ਸਤਿਕਾਰ ਕਰਦਾ ਹਾਂ। ਮੈਨੂੰ ਅੱਜ ਬਸੰਤ ਰਿਤੂ ਕਲੱਬ ਦੇ ਪ੍ਰਧਾਨ ਸ੍ਰੀ ਰਜੇਸ਼ ਕੁਮਾਰ ਨੇ ਅੱਜ ਇੱਥੇ ਆ ਕੇ ਮੈਨੂੰ ਆਉਣ ਦਾ ਮੌਕਾ ਦਿੱਤਾ ਇਸ ਮੰਚ ਤੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਇਸ ਬਸੰਤ ਰਿਤੂ ਕਲੱਬ ਨਾਲ ਮੇਰੇ ਪਿਛਲੇ 30 ਸਾਲ ਤੋਂ ਬਹੁਤ ਸੰਬੰਧ ਨੇ ਔਰ ਮੈਨੂੰ ਸਕੂਲਾਂ 'ਚ ਜਾਣ ਦਾ ਔਰ ਪਰਿਆਵਰਨ ਨੂੰ ਬਚਾਉਣ ਵਾਸਤੇ ਪੌਦੇ ਲਾਉਣ ਦਾ ਇਹਨਾਂ ਨੇ ਬਹੁਤ ਉਤਸ਼ਾਹਿਤ ਕੀਤਾ ਹੈ, ਜਿਨ੍ਹਾਂ ਨੇ ਕਰੀਬ 3.5 ਲੱਖ ਪੌਦੇ ਲਾ ਕੇ ਪਟਿਆਲਾ ਸ਼ਹਿਰ ਦੀ ਨੁਹਾਰ ਬਦਲੀ ਹੈ, ਪਰਿਆਵਰਨ ਨੂੰ ਬਚਾਇਆ। ਪੰਛੀਆਂ ਵਾਸਤੇ ਇਹਨਾਂ ਬੜੇ ਪ੍ਰਬੰਧ ਕੀਤੇ ਨੇ, ਪਸ਼ੂ ਪੰਛੀਆਂ ਵਾਸਤੇ। ਉਹ ਵੀ ਸਾਡੀ ਜ਼ਿੰਦਗੀ ਦਾ ਜਿਹੜੇ ਪਸ਼ੂ ਪੰਛੀ ਹੈ ਇੱਕ ਹਿੱਸਾ ਹੈ, ਉਹਨਾਂ ਤੋਂ ਬਿਨਾਂ ਵੀ ਸਾਡਾ ਜੀਵਨ ਅਧੂਰਾ ਹੈ। ਔਰ ਪਾਣੀ ਵਾਸਤੇ ਇਹਨਾਂ ਨੇ ਬਹੁਤ ਪ੍ਰਬੰਧ ਕੀਤੇ ਨੇ, ਇਹਨਾਂ ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ। ਸਕੂਲਾਂ ਦੇ ਅੰਦਰ ਬੜਾ ਪਾਣੀ ਦਾ ਪ੍ਰਬੰਧ ਕੀਤਾ ਔਰ ਸਕੂਲਾਂ ਦੇ ਅੰਦਰ ਜਾ ਕੇ ਮੈਂ ਇਹਨਾਂ ਦੇ ਨਾਲ ਕੋਟੀਆਂ ਵੰਡੀਆਂ। ਹਰ ਸਕੂਲਾਂ ਸਮਾਣੇ ਤੱਕ ਜਾ ਕੇ ਮੈਂ ਪਿੰਡਾਂ 'ਚ, ਸ਼ਹਿਰ 'ਚ ਇਹਨਾਂ ਦੇ ਨਾਲ ਪੱਖੇ ਲਗਵਾਏ ਨੇ। ਔਰ ਕਾਫੀ ਜਿਨ੍ਹਾਂ ਬੱਚਿਆਂ ਦੀ ਫੀਸ ਨਹੀਂ ਭਰੀ ਜਾ ਸਕਦੀ ਸੀ, ਇਹਨਾਂ ਨੇ ਬੜਾ ਕੰਮ ਕੀਤਾ। ਜਿਹੜੇ ਬੱਚੇ ਪੜ੍ਹ ਨਹੀਂ ਸਕਦੇ ਸੀ, ਉਹਨਾਂ ਦੀ ਫੀਸਾਂ ਦਾ ਇੰਤਜ਼ਾਮ ਕਰਨਾ, ਉਹਨਾਂ ਦੀਆਂ ਕਿਤਾਬਾਂ ਦਾ ਇੰਤਜ਼ਾਮ ਕਰਨਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵੀ ਇਹੋ ਜਿਹੇ ਨੇਕ ਇਨਸਾਨਾਂ ਦੀ ਸਾਡੇ ਸਮਾਜ ਨੂੰ ਲੋੜ ਹੈ। ਔਰ ਜਿਹੜੇ ਬੱਚੇ ਅੱਜ ਸਾਡੇ ਇੱਥੇ ਪੜ੍ਹ ਰਹੇ ਨੇ, ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ, ਉਹਨਾਂ ਨੂੰ ਵੀ ਮਾਂ-ਬਾਪ ਜਨਮ ਦੇ ਦਿੰਦੇ ਆ, ਪਰ ਜਿਹੜਾ ਤੁਹਾਡਾ ਅੱਗੇ ਦਾ ਜੀਵਨ ਹੈ, ਇੱਥੇ ਕਿਸੇ ਨੇ ਜਾ ਕੇ ਡਾਕਟਰ ਬਣਨਾ ਹੈ, ਕਿਸੇ ਨੇ ਟੀਚਰ ਬਣਨਾ ਹੈ, ਕਿਸੇ ਨੇ ਇੰਜੀਨੀਅਰ ਬਣਨਾ ਹੈ, ਇਹ ਸਾਰੀ ਸਾਡੇ ਅਧਿਆਪਕਾਂ ਦੀ ਦੇਣ ਹੈ। ਔਰ ਬੱਚਿਆਂ ਨੂੰ ਵੀ ਜਿਹੜਾ ਹੈਗਾ ਉਹ ਆਪਣੇ ਟੀਚਰਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਟੀਚਰ ਬੜੀ ਮਿਹਨਤ ਕਰਦੇ ਨੇ ਬੱਚਿਆਂ ਨਾਲ ਔਰ ਉਹਨਾਂ ਨੂੰ ਜੀਣ ਦਾ ਸਿਖਾਉਂਦੇ ਆ ਵੀ ਕਿਸ ਤਰ੍ਹਾਂ ਜੀਣਾ ਜ਼ਿੰਦਗੀ 'ਚ। ਉਹਨਾਂ ਨੂੰ ਪੜ੍ਹਨ ਵਾਸਤੇ ਉਤਸ਼ਾਹਿਤ ਕਰਦੇ ਆ, ਉਹਨਾਂ ਦੇ ਹਰ ਚੀਜ਼ ਦਾ, ਸਿਹਤ ਦਾ, ਹਰ ਚੀਜ਼ ਦਾ ਸਕੂਲ 'ਚੋਂ ਧਿਆਨ ਰੱਖਦੇ ਨੇ ਔਰ ਉਹਨਾਂ ਨੂੰ ਅੱਗੇ ਲਿਜਾਣ ਵਾਸਤੇ ਟੀਚਰ ਸਾਹਿਬਾਨ ਦਾ ਸਭ ਤੋਂ ਵੱਡਾ ਹੱਥ ਹੁੰਦਾ। ਜਿੰਨੇ ਵੀ ਅੱਜ ਤੱਕ ਇੰਜੀਨੀਅਰ ਬਣੇ ਨੇ, ਚਾਹੇ ਪ੍ਰਧਾਨ ਮੰਤਰੀ ਬਣੇ ਨੇ, ਚਾਹੇ ਮੁੱਖ ਮੰਤਰੀ, ਡਾਕਟਰ, ਇੰਜੀਨੀਅਰ, ਇਹ ਸਾਰੇ ਟੀਚਰਾਂ ਦੀ ਦੇਣ ਹੈ। ਟੀਚਰ ਸਾਡੇ ਮਾਂ-ਬਾਪ ਤੋਂ ਵੀ ਜ਼ਿਆਦਾ ਉੱਚਾ ਉਹਨਾਂ ਦਾ ਸਥਾਨ ਹੈ। ਔਰ ਮੈਂ ਬੱਚਿਆਂ ਨੂੰ ਇਹ ਅੱਜ ਇਹ ਕਹਿ ਕੇ ਜਾ ਰਿਹਾ ਵੀ ਆਪਣੇ ਟੀਚਰਾਂ ਦਾ ਸਤਿਕਾਰ ਕਰੋ ਔਰ ਆਪਣੀ ਪੜ੍ਹਾਈ ਵੱਲ ਧਿਆਨ ਦਿਓ ਔਰ ਟੀਚਰਾਂ ਦੇ ਕਹਿਣੇ 'ਚ ਰਹੋ। ਇਸੀ ਕਰਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ ਔਰ ਅੱਗੇ ਲਿਜਾ ਸਕਦੇ ਹਾਂ। ਮੈਂ ਇੱਥੇ ਸਾਰੇ ਟੀਚਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਬਸੰਤ ਰਿਤੂ ਕਲੱਬ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਇੱਥੇ ਦੇ ਪ੍ਰਿੰਸੀਪਲ ਵੀ ਬਹੁਤ ਅੱਛੇ ਮੇਰੇ ਦੋਸਤ ਨੇ, ਬਹੁਤ ਅੱਛੇ ਵਿਚਾਰ ਨੇ, ਮੈਂ ਉਹਨਾਂ ਦਾ ਖਾਸ ਕਰਕੇ ਬਹੁਤ ਧੰਨਵਾਦ ਕਰਦਾ। ਔਰ ਬਾਕੀ ਜਿਹੜੇ ਇੱਥੇ ਪਤਵੰਤੇ ਸੀ ਆਏ ਆ ਸੱਜਣ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਔਰ ਅੱਗੇ ਤੋਂ ਜਿਸ ਤਰ੍ਹਾਂ ਇਹ ਕਲੱਬ ਵਾਲੇ ਕਰ ਰਹੇ ਆ ਤੁਹਾਡੇ ਵਾਸਤੇ, ਹਰ ਸਰਦੀਆਂ ਦੇ ਵਿੱਚ ਹਰ ਸਕੂਲਾਂ ਜਾ ਕੇ ਕੋਟੀਆਂ ਵੰਡਦੇ ਆ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਸਤਿਕਾਰ ਕਰਦਾ। ਇਹ ਜਿਹੜੀ ਹੈਗੀ ਦੇਣ, ਇਹ ਪਰਮਾਤਮਾ ਵੱਲੋਂ ਲਿਖੀ ਹੁੰਦੀ ਹੈ ਸੇਵਾ ਕਰਨ ਦੀ, ਇਹ ਉਹਨਾਂ ਨੂੰ ਮਿਲੀ ਵੀ ਹੈ। ਔਰ ਮੈਂ ਅੱਜ ਰਜੇਸ਼ ਜੀ ਨੂੰ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਨੇਕ ਇਨਸਾਨ ਹੋ ਔਰ ਇਹ ਗਤੀਵਿਧੀਆਂ ਹਮੇਸ਼ਾ ਕਰਦੇ ਰਹਿੰਦੇ ਹੋ। ਮੈਂ ਤੁਹਾਡਾ ਸਤਿਕਾਰ ਕਰਦਾ, ਹਰ ਸਮੇਂ ਮੈਂ ਤੁਹਾਡੇ ਨਾਲ ਹਾਂ। ਧੰਨਵਾਦ।
ਆਏ ਬੱਚੇ?
ਨਹੀਂ, ਇਹ ਸਾਡੇ ਸਕੂਲ।
ਆ ਜਾਓ ਵੀ ਸਟਾਫ, ਆ ਜਾਓ। ਹਾਂ।
ਪਿਆਰੇ ਬੱਚਿਓ, ਸਟਾਫ ਮੈਂਬਰ ਸਾਹਿਬ, ਇਹ ਸਾਡਾ ਜਿਹੜਾ ਕਲੱਬ ਹੈ ਜੀ, ਪਿੱਛੇ 32 ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ। ਜਿਵੇਂ ਅੱਜ ਤੁਸੀਂ ਦੇਖ ਰਹੇ ਹੋ, ਲੋੜਵੰਦ ਬੱਚਿਆਂ ਨੂੰ ਕੋਟੀਆਂ ਦੇ ਰੂਪ ਵਿੱਚ ਅਸੀਂ ਇਨਾਮ ਵੰਡ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਅੱਖਾਂ ਦੇ ਕੈਂਪ ਲਾਉਂਦੇ ਹਾਂ ਜੀ ਹਰ ਮਹੀਨੇ, ਉਹਨਾਂ ਨੂੰ ਲੈਂਜ ਪਵਾਉਂਦੇ ਹਾਂ। ਪੇਪਰਾਂ ਤੋਂ ਬਾਅਦ ਬੱਚਿਆਂ ਨੂੰ ਅਸੀਂ ਆਪਣੇ ਵਰਦੀਆਂ, ਕਿਤਾਬਾਂ, ਕਾਪੀਆਂ, ਬੈਗ ਦਿੰਦੇ ਹਾਂ।
ਦੋਸਤ, ਉੱਥੇ ਆ ਕੇ ਬੈਠ। ਠੀਕ ਹੈ।
ਆਪਣੇ ਸਕੂਲ ਵੱਲੋਂ ਬਸੰਤ ਰਿਤੂ ਯੂਥ ਕਲੱਬ ਦਾ ਜੋ ਅੱਜ ਦਾ ਉਪਰਾਲਾ ਹੈ, ਉਸ ਦੀ ਸ਼ਲਾਘਾ ਕਰਦੇ ਹੋਏ ਆਪ ਸਭ ਨੂੰ ਪਤਵੰਤੇ ਸੱਜਣਾਂ ਦਾ ਜੀ ਆਇਆਂ ਕਰਦਾ ਹਾਂ। ਧੰਨਵਾਦ।
ਪਿਆਰੇ ਬੱਚਿਓ, ਅੱਜ ਬਹੁਤ ਅੱਛਾ ਲੱਗਿਆ, ਕਾਫੀ ਚਿਰ ਤੋਂ ਬਾਅਦ, ਮੇਬੀ ਆਫਟਰ ਡਿਕੇਡਸ, ਅਸੀਂ ਇਸੇ ਸਕੂਲ ਦੇ ਫੰਕਸ਼ਨ ਤੇ ਪਾਰਟਿਸਿਪੇਟ ਕੀਤਾ ਮੈਂ, ਔਰ ਆਮ ਥੈਂਕਫੁਲ ਟੂ ਬਸੰਤ ਰਿਤੂ ਕਲੱਬ ਵਾਲਿਆਂ ਦਾ ਔਰ ਸਕੂਲ ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ to share thoughts with children. ਬੱਚਿਆਂ ਨੇ ਬਹੁਤ ਸੋਹਣਾ ਦੇਸ਼ ਭਗਤੀ ਦਾ ਗਾਣਾ ਗਾਇਆ, ਡਾਂਸ ਬੱਚੇ ਨੇ ਬਹੁਤ ਅੱਛਾ ਕੀਤਾ। They are very talented. I'm very happy ਕਿ ਬੱਚੇ, ਮੈਨੂੰ ਜਿਵੇਂ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ 200-300 ਬੱਚਾ ਹੈ ਤੇ 15-20 ਟੀਚਰਸ ਹੈਗੇ ਆ। ਸੋ ਬੜੀ ਅੱਛੀ ਇਹਨਾਂ ਦੀ ਲੁੱਕ ਆਫਟਰ ਤੁਸੀਂ ਕਰ ਸਕਦੇ ਹੋ ਔਰ ਕਰ ਰਹੇ ਹੋ, ਮੈਨੂੰ ਲੱਗਦਾ ਹੈ ਬੜੇ ਟੈਲੈਂਟਡ ਬੱਚੇ ਹੈ। ਔਰ ਬਾਕੀ ਰਜੇਸ਼ ਪੰਜੋਲਾ ਜੀ ਨੇ ਬਹੁਤ ਡਿਟੇਲਸ ਬੱਚਿਆਂ ਦੇ ਲਈ, ਮੋਟੀਵੇਸ਼ਨ ਲਈ ਬੜੀਆਂ ਅੱਛੀਆਂ ਅੱਛੀਆਂ ਗੱਲਾਂ ਸਮਝਾਈਆਂ ਬੱਚਿਆਂ ਨੂੰ। ਬੇਟੇ, ਧਿਆਨ ਨਾਲ ਜੇ ਸੁਣੋਗੇ ਔਰ ਪੜ੍ਹ ਲਓਗੇ ਨਾ, ਇੱਕ ਸੀਡ ਹੀ ਹੁੰਦਾ ਹੈ, only germination of the seed. ਸਿਰਫ ਇੱਕ ਸੀਡ, ਇੱਕ ਆਪਾਂ ਬੂਟਾ ਲਾਉਂਦੇ ਆ, ਉਹ ਕਿਵੇਂ ਨਿਕਲਦਾ ਹੈ? ਜੇ ਆਪਾਂ ਦੇਖਦੇ ਵੀ ਅੱਛੀ ਕਿਸਮ ਦਾ ਬੀਜ ਚੰਗੇ ਤਰੀਕੇ ਬੋਇਆ ਗਿਆ ਤੇ ਉਹਦੀ ਲੁੱਕ ਆਫਟਰ ਹੋ ਗਈ, ਸੋ ਉਹਨੂੰ ਫਰੂਟ ਲੱਗਣਾ ਹੀ ਲੱਗਣਾ ਹੈ। ਇਹੀ ਰਜੇਸ਼ ਪੰਜੋਲਾ ਜੀ, ਮੈਂ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ। ਔਰ ਬਾਕੀ ਗੱਲਾਂ ਵੀ ਕਿ ਜਿਹੜੇ ਬੱਚੇ ਬੈਕਗ੍ਰਾਉਂਡ 'ਚ ਹੈ, it is in you. Teacher ਨੇ ਨਹੀਂ ਇਕੱਲੇ ਇਕੱਲੇ ਨੂੰ ਕੁਛ ਕਰਨਾ, ਉਹਦੇ ਲਈ ਤਾਂ ਸਾਰੇ ਬੱਚੇ ਬਰਾਬਰ ਹੈ। ਬਾਕੀ ਸਾਰੇ ਮਿਹਨਤ ਕਰੋ ਬੇਟੇ, ਇਹਦਾ ਕੋਈ ਹੋਰ ਸ਼ਾਰਟਕਟ ਨਹੀਂ ਹੈ। There is no shortcut to success. Hard labor can, only then you can achieve your target, you can achieve your aim. ਸੋ ਮੈਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਦਿੰਦਾ। ਔਰ ਬਾਕੀ ਪੰਜੋਲਾ ਸਾਹਿਬ ਨੇ ਕਿਹਾ ਹੈ ਚਾਹੇ ਸਾਡੇ ਕੰਨੀਓਂ ਕੋਈ ਵੀ ਸੇਵਾ ਲੱਗਦੀ ਹੈ, so we are already there. ਕਦੀ ਵੀ ਬੱਚਿਆਂ ਦਾ ਲੈ ਕੇ ਆਓ, ਇਹਨਾਂ ਨੂੰ ਦਿਖਾਓ। ਇਹਨਾਂ ਦਾ ਆਈਡੀਆ ਸਿਰਫ ਇਹ ਹੈ ਕਿ ਬੱਚਿਆਂ ਨੂੰ ਐ ਹੋਵੇ ਕਿ ਮੈਂ ਕੁਝ ਅਚੀਵ ਕਰਨਾ ਹੈ, ਕੋਈ ਹੋਰ ਜਗ੍ਹਾ ਤੇ ਜਾਣਾ ਹੈ। ਸੋ ਉਹਦੇ ਲਈ ਅਸੀਂ ਤਿਆਰ ਹੈ, ਜੋ ਵੀ ਸਾਨੂੰ ਸੇਵਾ। ਕਲੱਬ ਦੀ ਬਹੁਤ ਅੱਛਾ ਕੰਮ ਹੈ। ਖੁਰਾਨਾ ਸਾਹਿਬ ਹੁਣੀ, ਰਾਮ ਜੀ ਰਾਜ ਜੀ ਹੁਣੀ ਬੜਾ ਅੱਛਾ ਕੰਮ ਕਰ ਰਹੇ ਹੈ। ਖੁਰਾਨਾ ਸਾਹਿਬ ਵੀ ਮੈਂ ਬਹੁਤਾ ਤਾਂ ਨਹੀਂ ਜਾਣਦਾ, ਬਟ ਜੋ ਸੁਣਨ ਚ ਆਇਆ ਔਰ ਇਹਨਾਂ ਦੇ ਅੱਜ ਦੇ ਵਿਚਾਰ ਸੁਣੇ ਹੈ, ਬੜੇ ਅੱਛੇ ਲੱਗੇ ਸਾਰਿਆਂ ਨੂੰ ਸੁਣ ਕੇ। When you have good people at the helm of the affairs, so I hope ਕਿ ਕੋਈ ਤੁਹਾਡੀ ਤਰੱਕੀ ਰੋਕ ਨਹੀਂ ਸਕਦਾ। So my best wishes to all of you. ਧੰਨਵਾਦ ਹੈ ਸਟਾਫ ਦਾ ਬਹੁਤ ਬਹੁਤ। Principal Sahib, you are looking after well and I'm very happy. ਮੈਨੂੰ ਬਹੁਤ ਹੀ ਚੰਗਾ ਲੱਗਿਆ ਅੰਦਰ ਆ ਕੇ ਸਕੂਲ ਦੇ ਕਿ ਇੰਨੀ ਖੁੱਲ੍ਹੀ ਜਗ੍ਹਾ। ਤ੍ਰਿਪੜੀ 'ਚ ਤਾਂ ਮਸੀਂ ਆਉਂਦੇ ਹੀ ਇਸੇ ਕਰਕੇ ਨਹੀਂ ਹੈ ਕਿ ਟ੍ਰੈਫਿਕ ਇੰਨਾ ਹੈ, ਕੰਜੈਸ਼ਨ ਇਤਨੀ ਹੈ। So usually we don't come, ਸਾਡਾ ਇੱਧਰ ਏਰੀਆ ਨਹੀਂ ਹੈ। ਬਟ ਅੱਜ ਆ ਕੇ ਮੈਂ ਅੰਦਰ ਪਹਿਲੀ ਗੱਲ ਮੇਰੀ ਤੇ ਪੰਜੋਲਾ ਸਾਹਿਬ ਨਾਲ ਹੋਈ ਹੈ ਕਿ ਐਡੀ ਅੱਛੀ ਪ੍ਰਾਪਰਟੀ ਹੈ, ਇੰਨਾ ਅੱਛਾ ਸਕੂਲ ਹੈ ਔਰ ਵੀ ਆਰ ਲੱਕੀ ਕਿ ਇੰਨੀ ਖੁੱਲ੍ਹੀ ਜਗ੍ਹਾ ਅੱਜ ਕੱਲ੍ਹ ਤਾਂ ਹੈ ਨਹੀਂ। ਖੁੱਡਿਆਂ 'ਚ, ਛੋਟੇ ਛੋਟੇ ਦੜਬਿਆਂ 'ਚ ਮਤਲਬ ਬੱਚੇ ਬੜੀ ਕੰਜੈਸ਼ਨ 'ਚ ਪੜ੍ਹ ਰਹੇ ਆ, ਕਰ ਰਹੇ ਆ। So we are lucky to have ਕਿੰਨੀ ਸੋਹਣੀ ਧੁੱਪ ਨਿਕਲੀ ਹੋਈ ਹੈ ਔਰ ਅੱਛੇ ਮਾਹੌਲ 'ਚ ਸਾਰੇ ਬੈਠੇ ਆ। So my best wishes to all of you. Good luck. Thank you very much.
ਠੀਕ ਹੈ ਜੀ। ਅੱਗੇ ਆਓ ਤੁਸੀਂ। ਹਾਂ, ਬਸ ਬਸ ਬਸ।